ਹੈਲੋ ਜੀ, ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਤੁਸੀਂ ਸਾਰੇ ਕਿੱਦਾਂ? ਦੇਖੋ, ਮੈਂ ਝੱਲੜ ਜਿਹਾ ਸੂਟ ਪਾਇਆ, ਅਫਗਾਨੀ ਸਲਵਾਰ ਕਹਿੰਦੇ, ਮੈਂ ਤਾਂ ਕਦੇ ਵੀ ਨਾ ਪਾਵਾਂ, ਇਹ ਤਾਂ ਕਿੱਧਰ ਨੂੰ ਜਾਈ ਜਾਂਦੀ ਆ। ਮੈਂ ਕਿਹਾ ਚੱਲ ਨਾ ਮੈਂ ਇਹ ਸੂਟ ਡੋਨੇਟ ਕਰ ਦੇਣਾ ਕਿਸੇ ਨੂੰ, ਮੈਂ ਕਿਹਾ ਚੱਲ ਅੱਜ ਮੈਂ ਪਾ ਲੈਂਦੀ ਆ। ਸੋ ਮੈਨੂੰ ਇੰਨਾ ਬੁਰਾ ਲੱਗ ਰਿਹਾ ਨਾ ਪਾ ਕੇ, ਦੇਖਿਓ ਆ ਕੋਈ ਕੋਈ ਗੱਲ ਆ, ਕੱਪੜੇ ਵੀ ਢੰਗ ਦੇ ਹੋਣੇ ਚਾਹੀਦੇ, ਪਤਾ ਨਹੀਂ ਕਿੱਦਾਂ ਸੀਤੀ। ਨਾਲੇ ਇਹਨੂੰ ਕੰਪਲੇਨ ਕਰਕੇ ਆਉਂਗੀ ਮੈਂ। ਤੇ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕੰਮ ਸਾਰੇ ਹੋ ਚੁੱਕੇ ਆ ਮਾਰਨਿੰਗ ਦੇ, 12:15 ਵਜੇ ਦਾ ਟਾਈਮ ਹੋ ਗਿਆ ਹੈ। ਤੇ ਮੈਂ ਕੈਮਰਾ ਇੱਧਰ ਕਰ ਲੈਂਦੀ ਕਿਉਂਕਿ ਮੈਂ ਸੂਟ ਦਿਖਾਣਾ ਸੀ ਝੱਲੜ ਜਿਹਾ ਤੁਹਾਨੂੰ। ਹਾਂਜੀ, ਹੁਣ ਮੈਂ ਦੱਸਦੀ ਹਾਂ ਤੁਹਾਨੂੰ ਕਿ ਅੱਜ ਮੈਂ ਕੀ ਕੀ ਕੰਮ ਘਰ 'ਚ ਕਰਵਾ ਰਹੀ ਹਾਂ। ਦੱਸਣਾ ਨਹੀਂ ਹੁੰਦਾ, ਕੱਲੇ ਕੱਲੇ ਥੋੜੀ ਕਰਾਉਣਾ ਕੰਮ। ਤੇ ਮੈਂ ਪਹਿਲਾਂ ਕਿਚਨ 'ਚ ਚੱਲਦੇ ਹਾਂ, ਉਹਨੂੰ ਚਾਹ ਬਣਾ ਕੇ ਦੇਣੀ। ਚਾਹ ਮੈਂ ਧਰ ਕੇ ਆਈ ਸੀ, ਧਰ ਕੇ ਗਈ ਸੀ, ਰਿੱਝ ਗਈ ਹੈ। ਇਹਦੇ 'ਚ ਆਪਾਂ ਦੁੱਧ ਪਾ ਦਾਂਗੇ। ਲਓ ਜੀ, ਚਾਹ ਸਾਡੀ ਗਈ ਆ ਬਣ। ਤੇ ਹੁਣ ਆਪਾਂ ਇਹਨੂੰ ਪਾਵਾਂਗੇ ਗਲਾਸਾਂ 'ਚ। ਕਿਹਦੇ ਵਾਸਤੇ ਬਣਾਈ ਹੈ, ਹੁਣੇ ਦੱਸ ਦਿੰਦੀ ਹਾਂ। ਓਹੋ। ਸੋ ਦੋਸਤੋ, ਸੋ ਕਿਚਨ ਦਾ ਕੰਮ ਹੋ ਗਿਆ। ਦੇਖੋ, ਸਾਰਾ ਕਿਚਨ ਦਾ ਕੰਮ ਹੋ ਗਿਆ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਚਾਹ ਦਾ ਖਲਾਰਾ ਪਿਆ ਹੋਇਆ, ਠੀਕ ਆ। ਸੋ ਆਟਾ ਗੁੰਨ ਕੇ ਰੱਖ ਲਿਆ ਹੈ ਤੇ ਭਾਂਡੇ ਭੁੰਡੇ ਧੋ ਲਏ, ਸਲੈਬ ਸਾਫ਼ ਕਰ ਲਈ ਤੇ ਹੋਰ ਸੈਟਿੰਗ ਫੈਟਿੰਗ ਕਰ ਲਈ ਸਾਰੀ, ਬ੍ਰੇਕਫਾਸਟ ਵਗੈਰਾ ਸਾਰਾ ਕੁਝ ਹੋ ਗਿਆ। ਇੱਥੇ ਮੈਂ ਸ਼ੱਕਰ ਰੱਖੀ ਹੋਈ, ਵੇਖੋ, ਗੁੜ ਰੱਖੇ ਹੋਏ ਆ, ਇਹ ਮਖਾਣੇ ਜਿਹੇ ਪਏ ਆ, ਇਹ ਖਾਣੇ ਪੀਣੇ ਦੀ ਚੀਜ਼ਾਂ, ਪਰ ਕੋਈ ਖਾਂਦਾ ਕੋਈ ਹੈ ਨਹੀਂ। ਤੇ ਹੁਣ ਮੈਂ ਇਹਨਾਂ ਨੂੰ, ਪੇਂਟਰ ਆ ਇੱਕ, ਇੱਕ ਮਾਲੀ ਲੱਗਿਆ ਹੈ, ਹਨਾ, ਤੇ ਉਹ ਦੱਸਦੀ ਆ ਕੀ ਕਰਦੇ ਆ। ਉਹਨਾਂ ਨੂੰ ਮੈਂ ਦੇ ਕੇ ਆਉਂਗੀ ਚਾਹ ਦੇ ਨਾਲ। ਤੇ ਉਹ ਰਸ ਵੀ ਪਏ ਆ, ਚਾਰੂ ਬੇਬੀ ਖਾਂਦੀ ਹੁੰਦੀ ਸੀ ਵਿਚਾਰੀ, ਚਲੋ ਉੱਥੇ ਖਾਂਦੀ ਹੋਣੀ। ਖਾਣੇ ਪੀਣੇ ਦੇ ਮਾਮਲੇ 'ਚ ਅਸੀਂ ਥੋੜਾ ਜਿਹਾ ਕਮਜ਼ੋਰ ਜਿਹੇ ਹਾਂ। ਥੋੜਾ ਟਰੇ 'ਚ ਰੱਖ ਲਈ ਸਮਾਨ ਸਾਰਾ। ਇਹਦੇ 'ਚ ਮੇਰੀਆਂ ਸਾਰੀਆਂ ਟਰੇਆਂ ਹੁੰਦੀਆਂ। ਦੇਖੋ ਜੀ, ਚਾਹ ਪੀ ਲੈ ਚਾਹ, ਸੋਨੀ ਆ, ਉਹ ਸਫਾਈਆਂ ਕਰਦੀ ਆ ਨਾ। ਤੋ ਆ ਰੱਖ ਲਿਆ ਆਪਾਂ ਨੇ ਡੱਬਾ ਤੇ ਆਪਾਂ ਨੇ ਜੱਗ ਰੱਖ ਲਿਆ, ਜੱਗ ਜੱਟਾਂ ਦੀ ਚਾਹ ਏ। ਕੋਈ ਐਸੀ ਐਸੀ ਕੱਪੀਆਂ ਕੁੱਪੀਆਂ 'ਚ ਨਹੀਂ ਹੁੰਦੀ ਸਾਡੀ ਚਾਹ, ਗਲਾਸਾਂ 'ਚ ਹੁੰਦੀ ਹੈ। ਲਓ ਜੀ, ਚੱਲਦੇ ਹਾਂ ਆਪਾਂ ਹੁਣ।
ਸੇਵਾ ਕਰਦੀ ਹੈ ਵਿਚਾਰਿਆਂ ਦੀ, ਕੰਮ ਲੱਗੇ ਹੋਏ। ਤੁਹਾਨੂੰ ਦਿਖਾਉਂਦੀ ਆ ਕੀ ਕੰਮ ਕਰਦੇ। ਸੋਨੀ ਨੂੰ ਵੀ ਬੁਲਾਉਂਦੇ। ਸੋਨੀ ਆ ਜਾ। ਸੋਨੀ ਕਿੱਥੇ ਆ? ਆ ਸ਼ੀਸ਼ੇ ਜਿਹੇ ਤਾਂ ਮੈਂ ਸਾਫ਼ ਕਰਤੇ ਸੀ, ਸਵੇਰੇ ਕਰਤੇ ਸੀ ਮੈਂ। ਸੋਨੀ ਆ ਜਾ, ਚਾਹ ਪੀ ਲਾ। ਸੋਨੀ ਨੇ ਵਰਤ ਰੱਖਿਆ ਹੈ।
और क्या, पूरा दिन खाती नहीं।
ਚਲੋ ਜੀ, ਚਾਹ ਤਾਂ ਲੈ ਆਪਣੀ ਚੱਕ। ਸੋਨੀ ਨੇ ਵੀ ਚਾਹ ਪੀਣੀ, ਪੀ ਲੋ। ਲੋ, ਇਹ ਸਾਡਾ ਮਾਲੀ ਆ, ਤੋ ਇਹ ਆਪਣਾ ਕਟਿੰਗ ਕਰ ਲਈ ਇਹਨੇ ਸਾਰੀ। ਦੇਖੋ, ਮੈਂ ਦਿਖਾਉਣੀ ਆ। ਉਧਰ ਵੀ ਦੇਖੇ, ਅੱਜ ਦਾ ਫਨੀ ਵਲੌਗ ਆ। ਇਹ ਸਾਡਾ ਪੇਂਟਰ ਆ ਨਾ। ਕਰਾਣੀ ਸੀ ਥੋੜੀ ਬਹੁਤੀ ਪੱਟੀ, ਪੁੱਟੀ, ਪੁੱਟੀ ਬੋਲਦੇ ਆ ਨਾ ਇਸਕੋ, ਪੁੱਟੀ ਬੋਲਦੇ ਨਾ। ਦਾਦਾ, ਆਪ ਆਟਾ ਗੁੰਨ ਰਹੇ ਹੋ ਨਾ? ਤੇ ਥੋੜਾ ਬਹੁਤਾ ਸਟਿਚਿੰਗ ਫੋਚਿੰਗ ਜੀ ਕਰਾਣੀ ਸੀ, ਜਿਵੇਂ ਆ ਨਹੀਂ ਉਤਰਿਆ ਹੋਇਆ ਦੇਖੋ। ਤੇ ਇਹ ਪੇਂਟਰ ਆ ਸਾਡਾ, ਇਹ ਲੜਾਈ ਵੀ ਪੈ ਜਾਂਦੀ ਇਹਦੇ ਨਾਲ, ਪਰ ਕੰਮ ਵਧੀਆ ਕਰਦੇ ਇਹ। ਕੋਠੀ 'ਚ ਪੇਂਟ ਵਗੈਰਾ ਹੀ ਕਰਦੇ ਆ ਸਾਰੇ। ਤੇ ਆ ਸਾਡੀ ਸੋਨੀ ਆ, ਇਹਨੇ ਵਰਤ ਰੱਖੇ ਹੋਇਆ ਹਨਾ, ਵਿਚਾਰੀ ਕਿਆ ਕਰੇ। ਚਾਹ ਪੀ ਲੈ, ਚੱਲ ਛਾਵਾਂ 'ਚ ਬੈਠ ਕੇ ਪੀ ਲਾ। ਉੱਥੇ ਕੁਰਸੀ ਲੈ ਆ, ਕੁਰਸੀ ਲੈ ਆ, 2 ਮਿੰਟ ਲੱਗਣੇ ਆ।
चाकू एक्टिवा में कौन लेके जाता है?
ਚਾਕੂ ਤਾਂ ਮੈਂ ਤਿੱਖੇ ਕਰਾਣੇ ਸੀ। ਆਹੋ, ਮਰਡਰ ਕਰਨਾ, ਮਰਡਰ ਕਰਨਾ ਸੌਖਾ ਹੀ ਪਿਆ ਹੈ ਨਾ, ਮਰਡਰ ਕਰਕੇ ਜ਼ਿੰਦਗੀ।
अच्छे से टांग रखा है।
ਤੇ ਆ ਮਾਲੀ ਨੇ ਸਾਰੇ ਆਹ ਜ਼ਿਆਦਾ ਹੀ ਸਾਰਾ ਵੱਢ ਕੇ ਰੱਖਤਾ, ਸੋਹਣੀ ਛਾਵਾਂ ਦਿੰਦਾ ਸੀ ਆਹ। ਇਤਨੇ ਦਿਨੋਂ ਬਾਅਦ ਹੋਏਗਾ ਫਿਰ 6 ਮਹੀਨੇ ਤੱਕ। ਚਲੋ ਹੁਣ ਤਾਂ ਕੱਟਤਾ, ਇਹ ਕੱਟਣਾ ਨਹੀਂ ਸੀ, ਮੈਂ ਕਹਿਣਾ ਭੁੱਲ ਗਈ ਹਨਾ। ਇਹ ਦੇਵੀ ਜੀ, ਕੁਰਸੀ ਲੈ ਆ। ਓਹੋ ਹੋ, ਅੱਛਾ, ਦੱਸ ਭਾਈ। ਹਾਂ, ਦੇਖ, ਲੈ ਲਾ, ਆਹ ਦੇ ਕੁਰਸੀ ਵੀ ਲਿਆਤੀ ਤੈਨੂੰ। ਮਿੱਟੀ ਮੁੱਟੀ ਨਹੀਂ ਹੁੰਦੀ ਹੈਗੀ, ਤਾਂ ਉਹ ਪਾਈਪ ਮਾਰ ਦਿੰਨੀ ਆ ਮੈਂ। ਆ ਦੇਖੋ, ਠੀਕ ਆ। ਹਾਏ, ਕਿੱਥੇ ਮਿੱਟੀ ਆ, ਉਹੀ ਮਰੀ ਜਾਂਦੀ ਆ। ਚਾय ਪੀ ਲਓ ਪੇਂਟਰ ਜੀ, ਉਹ ਪੜੀ ਹੈ। ਇਹ ਸਾਡਾ ਪੇਂਟਰ ਜੀ ਆ, ਉਹ ਸਾਡਾ ਮਾਲੀ ਆ। ਭਈਆ, ਛਾਵਾਂ ਮੇਂ ਬੈਠ ਕੇ ਪੀ ਲਓ ਚਾय। ਲਓ ਚਲੋ, ਆਪਾਂ ਇਹਨਾਂ ਨਾਲ ਗੱਲਾਂ ਮਾਰਦੇ ਆ, ਸੋਨੀ ਨਾਲ ਗੱਲਾਂ ਮਾਰਦੇ। ਸੋਨੀ, ਵਰਤ ਰੱਖਿਆ ਹੋਇਆ? ਹਟ ਜਾ ਪਾਸੇ, ਰਸਤਾ ਤਾਂ ਦੇ ਦੇ, ਹੁਣ ਪੇਂਟਰ ਨੇ ਲੰਘਣਾ ਹੈ। ਬਹਿ ਗਈ ਚੌੜੀ ਹੋ ਕੇ, ਹੈਂ?
ਲੜਾਈ ਪਵਾ ਦੋ ਇਹਨਾਂ ਦੀ। ਬਹਿ ਜਾ।
टप के चले जाएं। इतना तो मैं
ਫਿਰ ਤੈਂ ਟੱਪਣਾ ਹੈ, ਮੇਰੇ ਪਰ ਤਾਂ ਟੱਪ ਕੇ ਚਲਾ।
तो मैं तो टप जाऊंगी।
ਤੇ ਚੱਲ ਬਹਿ ਜਾ। ਵਰਤ ਦੀ ਗੱਲ ਸੁਣਾ ਦੇ ਕੋਈ, ਜੈ ਮਾਤਾ ਦੀ।
जय माता दी, क्या बात है तो है।
ਮਤਲਬ ਕਿ ਸ਼ਾਮ ਨੂੰ ਖਾਣੀ ਹੋਣੀ ਰੋਟੀ, ਹੈਂ? ਆ ਨਾ, ਲੱਤ ਨੀਚੇ ਕਰ। ਤੈਨੂੰ ਦਿਖਦਾ ਨਹੀਂ ਕਿ ਮੈਂ ਵੀਡੀਓ ਬਣਾ ਰਹੀ ਹਾਂ? ਥੋੜਾ ਸਟਾਈਲ ਮਾਰੀਦਾ ਹੁੰਦਾ। ਤੇ ਮਤਲਬ ਕਿ ਹੁਣ ਤੁਸੀਂ ਚਾਹ ਪੀਣੀ ਆ ਬਸ, ਸ਼ਾਮ ਨੂੰ ਰੋਟੀ ਖਾਣੀ ਆ। ਨੂਣ ਮਿਰਚ ਖਾ ਲੈਂਦੇ ਕਿ ਨਹੀਂ? ਕਿਆ ਨਹੀਂ ਖਾਂਦੇ? ਲਸਣ ਪਿਆਜ਼। ਚਲੋ ਕੋਈ ਨਹੀਂ। ਤੋ ਉਧਰ ਆਪਣਾ ਅੱਜ ਵੀਰਵਾਰ ਆ ਨਾ, ਮਾਲੀ ਵੀਰਵਾਰ ਨੂੰ ਆਂਦਾ ਹੈ। ਕਟਿੰਗ ਜ਼ਿਆਦਾ ਹੀ ਕਰਤੀ। ਉਹ ਮੈਂ ਤਾਂ ਕਿਆਰੀਆਂ ਵੀ ਥੋੜੀ ਜਿਹੀ ਡੀਪ ਕਰਵਾਈਆਂ, ਤੁਹਾਨੂੰ ਦੱਸਦੀ ਆ। ਤੇ ਗੁਲਾਬ ਦੇ ਬੂਟੇ ਮੰਗਵਾਏ ਸੀ ਇੱਕ ਦੋ, ਤੇ ਉਹ ਵੀ ਲਵਾਏ ਆ, ਉਹ ਵੀ ਦਿਖਾਉਣੀ ਆ ਤੁਹਾਨੂੰ ਮੈਂ, ਕਿਉਂਕਿ ਨਾ ਗੁਲਾਬ ਦਾ ਬੂਟਾ ਸਦਾ ਬਹਾਰ ਹੁੰਦਾ ਹੈ। ਆਹ ਦੇਖੋ, ਇੱਧਰ ਵੀ ਮੈਂ ਡੀਪ ਕਰਵਾਏ ਆ ਸਾਰੇ, ਕਿਉਂਕਿ ਇੱਥੇ ਪਾਣੀ ਛੱਡਾਂਗੇ, ਹੁਣ ਪਾਣੀ ਦੀ ਜ਼ਰੂਰਤ ਜ਼ਿਆਦਾ ਪੈ ਜਾਂਦੀ ਆ। ਭਈਆ, ਗੁਲਾਬ ਦਾ ਬੂਟਾ ਕਿਤਨੇ ਕਾ ਆਇਆ, ਬਤਾ ਦੋ। 110 ਦਾ ਆਇਆ। ਤਿੰਨ ਬੂਟੇ ਮੰਗਵਾਏ ਆ, ਦੇਖੋ, ਇੱਕ ਇੱਥੇ ਲਾਤਾ, ਕਿਉਂਕਿ ਇੱਧਰ ਨੂੰ ਜਦੋਂ ਵੱਡਾ ਹੋਏਗਾ, ਸਾਹਮਣੇ ਦੂਜੇ ਪਾਸੇ ਵੀ ਵਧੀਆ ਲੱਗੂਗਾ। ਮੈਂ ਨਹੀਂ ਰੱਜਦੀ ਬੂਟਿਆਂ ਨਾਲ। ਤੇ ਇੱਕ ਆਹ ਲਾਇਆ, ਦੇਖੋ, ਦਿਖਾਣਾ ਜ਼ਰੂਰੀ ਨਹੀਂ ਹੁੰਦਾ। ਦੇਖੋ ਕਿੰਨਾ ਪਿਆਰਾ ਨਾ। ਆਹ ਕਬਾੜ ਆ ਸਾਰਾ, ਹਲੇ ਇਹਨੇ ਸੁੱਟਣਾ ਬਾਹਰ। ਤੇ ਇੱਕ ਆਹ ਲਾਇਆ, ਦੇਖੋ ਨਾ। ਇਹ ਸਾਰੀਆਂ ਕਿਆਰੀਆਂ ਮੈਂ ਡੂੰਘੀਆਂ ਕਰਾਈਆਂ। ਲੋ ਸਾਡਾ ਮਾਲੀ ਜੀ ਆਪਣਾ। ਇੱਕ ਆ ਵੀ ਲਾਇਆ, ਚਾਰ ਹੋ ਗਏ ਹਨਾ, ਮੈਨੂੰ ਲੱਗਿਆ ਕਿ ਦੋ। ਹਾਂ, ਚਾਰ ਹੋ ਗਏ ਬੂਟੇ। ਤੇ ਐਦਾਂ ਦਾ ਹੋ ਜਾਣਾ। ਦੇਖੋ, ਦਿਖਾਉਣੀ ਆ ਤੁਹਾਨੂੰ ਮੈਂ, ਮੈਂ ਤੇ ਮੇਰਾ ਗਾਰਡਨ। ਧਨੀਏ ਨੂੰ ਪਾਣੀ ਲਾਉਂਗੀ, ਰਾਤ ਨੂੰ ਲਾਉਂਗੀ, ਹੁਣ ਨਹੀਂ ਪੰਗਾ ਲਊਂਗੀ। ਆਹ ਦੇਖੋ, ਮੈਨੂੰ ਲੱਗਦਾ ਨਾ ਮੈਂ ਇਹਦਾ ਕੋਈ ਸ਼ਰਬਤ ਵਗੈਰਾ ਬਣਾ ਲਵਾਂ। ਹੁਣ ਤਾਂ ਇਹ ਮੁਰਝਾ ਜੇ ਗਏ, ਗਿਰੇ ਜਾਣੇ ਨੀਚੇ। ਸ਼ਾਮ ਨੂੰ ਦੇਖੂੰਗੀ। ਹੁਣ ਮੇਰਾ ਕੰਮ ਦਾ ਟਾਈਮ ਆਫ ਹੋ ਗਿਆ, ਹੁਣ ਮੇਰਾ ਵੀਡੀਓ ਦਾ ਕੰਮ ਸ਼ੁਰੂ ਹੈ ਦੁਪਹਿਰ ਨੂੰ। ਹੁਣ ਮੈਂ ਤਾਂ ਗਿਰੇ ਚੱਲੀ ਸੀ ਭਾਈ। ਹਾਂ, ਮਾਲੀ ਦੀ ਖੁਰਪੀ ਆ, ਦੇਖੀ, ਘੈਂਟ ਆ ਬੜੀ। ਆ ਦੇਖੋ। ਮੈਂ ਤੁਹਾਨੂੰ ਦਿਖਾਉਣੀ ਆ ਜਿੱਥੇ ਪੇਂਟ ਵੀ ਕਰਨਾ, ਠੀਕ ਆ। ਲੋ, ਇਹ ਸਾਡਾ ਮਾਲੀ ਆ, ਤੇ ਇਹ ਆਪਣਾ ਕਟਿੰਗ ਕਰ ਲਈ ਇਹਨੇ ਸਾਰੀ। ਦੇਖੋ, ਮੈਂ ਦਿਖਾਉਣੀ ਆ। ਉਧਰ ਵੀ ਦੇਖੇ, ਅੱਜ ਦਾ ਫਨੀ ਵਲੌਗ ਆ, ਇਹ ਸਾਡਾ ਪੇਂਟਰ ਆ ਨਾ।
ਕਰਾਣੀ ਸੀ ਥੋੜੀ ਬਹੁਤੀ ਪੱਟੀ, ਪੁੱਟੀ, ਪੁੱਟੀ ਬੋਲਦੇ ਆ ਨਾ ਇਸਕੋ, ਪੁੱਟੀ ਬੋਲਦੇ ਨਾ। ਦਾਦਾ, ਆਪ ਆਟਾ ਗੁੰਨ ਰਹੇ ਹੋ ਨਾ? ਤੇ ਥੋੜਾ ਬਹੁਤਾ ਸਟਿਚਿੰਗ ਫੋਚਿੰਗ ਜੀ ਕਰਾਣੀ ਸੀ, ਜਿਵੇਂ ਆ ਨਹੀਂ ਉਤਰਿਆ ਹੋਇਆ ਦੇਖੋ। ਤੇ ਇਹ ਪੇਂਟਰ ਆ ਸਾਡਾ, ਇਹ ਲੜਾਈ ਵੀ ਪੈ ਜਾਂਦੀ ਇਹਦੇ ਨਾਲ, ਪਰ ਕੰਮ ਵਧੀਆ ਕਰਦੇ ਇਹ। ਕੋਠੀ 'ਚ ਪੇਂਟ ਵਗੈਰਾ ਹੀ ਕਰਦੇ ਆ ਸਾਰੇ। ਤੇ ਆ ਸਾਡੀ ਸੋਨੀ ਆ, ਇਹਨੇ ਵਰਤ ਰੱਖੇ ਹੋਇਆ ਹਨਾ, ਵਿਚਾਰੀ ਕਿਆ ਕਰੇ। ਚਾਹ ਪੀ ਲੈ, ਚੱਲ ਛਾਵਾਂ 'ਚ ਬੈਠ ਕੇ ਪੀ ਲੈ, ਉੱਥੇ ਕੁਰਸੀ ਲੈ ਆ, ਕੁਰਸੀ ਲੈ ਆ, 2 ਮਿੰਟ ਲੱਗਣੇ ਆ।
चाकू एक्टिवा में कौन लेके जाता है?
ਚਾਕੂ ਤਾਂ ਮੈਂ ਤਿੱਖੇ ਕਰਾਣੇ ਸੀ। ਆਹੋ, ਮਰਡਰ ਕਰਨਾ, ਮਰਡਰ ਕਰਨਾ ਸੌਖਾ ਹੀ ਪਿਆ ਹੈ ਨਾ, ਮਰਡਰ ਕਰਕੇ ਜ਼ਿੰਦਗੀ।
अच्छे से टांग रखा है।
ਤੇ ਆ ਮਾਲੀ ਨੇ ਸਾਰੇ ਆਹ ਜ਼ਿਆਦਾ ਹੀ ਸਾਰਾ ਵੱਢ ਕੇ ਰੱਖਤਾ, ਸੋਹਣੀ ਛਾਵਾਂ ਦਿੰਦਾ ਸੀ ਆਹ। ਇਤਨੇ ਦਿਨੋਂ ਬਾਅਦ ਹੋਏਗਾ ਫਿਰ 6 ਮਹੀਨੇ ਤੱਕ। ਚਲੋ ਹੁਣ ਤਾਂ ਕੱਟਤਾ, ਇਹ ਕੱਟਣਾ ਨਹੀਂ ਸੀ, ਮੈਂ ਕਹਿਣਾ ਭੁੱਲ ਗਈ ਹਨਾ।
वो अंदर बैठे थे ना।
ਇਹ ਦੇਵੀ ਜੀ, ਕੁਰਸੀ ਲੈ ਆ।
मैं कुर्सी पर नहीं बैठूंगी, मिट्टी मिट्टी हुई।
ਓਹੋ ਹੋ, ਅੱਛਾ, ਦੱਸ ਭਾਈ। ਹਾਂ, ਦੇਖ, ਲੈ ਲਾ, ਆਹ ਦੇ ਕੁਰਸੀ ਵੀ ਲਿਆਤੀ ਤੈਨੂੰ। ਮਿੱਟੀ ਮੁੱਟੀ ਨਹੀਂ ਹੁੰਦੀ ਹੈਗੀ, ਤੋ ਉਹ ਪਾਈਪ ਮਾਰ ਦਿੰਨੀ ਆ ਮੈਂ। ਆ ਦੇਖੋ, ਠੀਕ ਆ। ਹਾਏ, ਕਿੱਥੇ ਮਿੱਟੀ ਆ, ਉਹੀ ਮਰੀ ਜਾਂਦੀ ਆ। ਚਾय ਪੀ ਲਓ ਪੇਂਟਰ ਜੀ, ਉਹ ਪੜੀ ਹੈ। ਇਹ ਸਾਡਾ ਪੇਂਟਰ ਜੀ ਆ, ਉਹ ਸਾਡਾ ਮਾਲੀ ਆ। ਭਈਆ, ਛਾਵਾਂ ਮੇਂ ਬੈਠ ਕੇ ਪੀ ਲਓ ਚਾय। ਲਓ ਚਲੋ, ਆਪਾਂ ਇਹਨਾਂ ਨਾਲ ਗੱਲਾਂ ਮਾਰਦੇ ਆ, ਸੋਨੀ ਨਾਲ ਗੱਲਾਂ ਮਾਰਦੇ। ਸੋਨੀ, ਵਰਤ ਰੱਖਿਆ ਹੋਇਆ? ਹਟ ਜਾ ਪਾਸੇ, ਰਸਤਾ ਤਾਂ ਦੇ ਦੇ, ਹੁਣ ਪੇਂਟਰ ਨੇ ਲੰਘਣਾ ਹੈ। ਬਹਿ ਗਈ ਚੌੜੀ ਹੋ ਕੇ, ਹੈਂ?
हाँ, तो यहाँ का लिया।
ਲੜਾਈ ਪਵਾ ਦੋ ਇਹਨਾਂ ਦੀ। ਬਹਿ ਜਾ।
टप के चले जाए। इतना तो मैं
ਫਿਰ ਤੈਂ ਟੱਪਣਾ ਹੈ, ਮੇਰੇ ਪਰ ਤਾਂ ਟੱਪ ਕੇ ਚਲਾ।
हाँ, तो मैं तो टप जाऊंगी।
ਤੇ ਚੱਲ ਬਹਿ ਜਾ। ਵਰਤ ਦੀ ਗੱਲ ਸੁਣਾ ਦੇ ਕੋਈ, ਜੈ ਮਾਤਾ ਦੀ।
जय माता दी, क्या बात है तो है।
ਮਤਲਬ ਕਿ ਸ਼ਾਮ ਨੂੰ ਖਾਣੀ ਹੋਣੀ ਰੋਟੀ, ਹੈਂ? ਆ ਨਾ, ਲੱਤ ਨੀਚੇ ਕਰ, ਤੈਨੂੰ ਦਿਖਦਾ ਨਹੀਂ ਕਿ ਮੈਂ ਵੀਡੀਓ ਬਣਾ ਰਹੀ ਆ? ਥੋੜਾ ਸਟਾਈਲ ਮਾਰੀਦਾ ਹੁੰਦਾ। ਤੇ ਮਤਲਬ ਕਿ ਹੁਣ ਤੁਸੀਂ ਚਾਹ ਪੀਣੀ ਆ ਬਸ, ਸ਼ਾਮ ਨੂੰ ਰੋਟੀ ਖਾਣੀ ਆ। ਨੂਣ ਮਿਰਚ ਖਾ ਲੈਂਦੇ ਕਿ ਨਹੀਂ? ਕਿਆ ਨਹੀਂ ਖਾਂਦੇ? ਲਸਣ ਪਿਆਜ਼। ਚਲੋ ਕੋਈ ਨਹੀਂ। ਤੋ ਉਧਰ ਆਪਣਾ ਅੱਜ ਵੀਰਵਾਰ ਆ ਨਾ, ਮਾਲੀ ਵੀਰਵਾਰ ਨੂੰ ਆਂਦਾ ਹੈ। ਕਟਿੰਗ ਜ਼ਿਆਦਾ ਹੀ ਕਰਤੀ। ਉਹ ਮੈਂ ਤਾਂ ਕਿਆਰੀਆਂ ਵੀ ਥੋੜੀ ਜਿਹੀ ਡੀਪ ਕਰਵਾਈਆਂ, ਤੁਹਾਨੂੰ ਦੱਸਦੀ ਆ। ਤੇ ਗੁਲਾਬ ਦੇ ਬੂਟੇ ਮੰਗਵਾਏ ਸੀ ਇੱਕ ਦੋ, ਤੇ ਉਹ ਵੀ ਲਵਾਏ ਆ, ਉਹ ਵੀ ਦਿਖਾਉਣੀ ਆ ਤੁਹਾਨੂੰ ਮੈਂ, ਕਿਉਂਕਿ ਨਾ ਗੁਲਾਬ ਦਾ ਬੂਟਾ ਸਦਾ ਬਹਾਰ ਹੁੰਦਾ ਹੈ। ਆਹ ਦੇਖੋ, ਇੱਧਰ ਵੀ ਮੈਂ ਡੀਪ ਕਰਵਾਏ ਆ ਸਾਰੇ।
ਕਿਉਂਕਿ ਇੱਥੇ ਪਾਣੀ ਛੱਡਾਂਗੇ, ਹੁਣ ਪਾਣੀ ਦੀ ਜ਼ਰੂਰਤ ਜ਼ਿਆਦਾ ਪੈ ਜਾਂਦੀ ਆ। भैया, ਗੁਲਾਬ ਦਾ ਬੂਟਾ ਕਿਤਨੇ ਕਾ ਆਇਆ, ਬਤਾ ਦੋ।
110।
110 ਦਾ ਆਇਆ। ਤਿੰਨ ਬੂਟੇ ਮੰਗਵਾਇਆ, ਦੇਖੋ, ਇੱਕ ਇੱਥੇ ਲਾਤਾ, ਕਿਉਂਕਿ ਇੱਧਰ ਨੂੰ ਜਦੋਂ ਵੱਡਾ ਹੋਏਗਾ, ਸਾਹਮਣੇ ਦੂਜੇ ਪਾਸੇ ਵੀ ਵਧੀਆ ਲੱਗੂਗਾ। ਮੈਂ ਨਹੀਂ ਰੱਜਦੀ ਬੂਟਿਆਂ ਨਾਲ। ਤੇ ਇੱਕ ਆਹ ਲਾਇਆ, ਦੇਖੋ, ਦਿਖਾਣਾ ਜ਼ਰੂਰੀ ਨਹੀਂ ਹੁੰਦਾ। ਦੇਖੋ ਕਿੰਨਾ ਪਿਆਰਾ ਨਾ। ਆਹ ਕਬਾੜ ਆ ਸਾਰਾ, ਹਲੇ ਇਹਨੇ ਸੁੱਟਣਾ ਬਾਹਰ। ਤੇ ਇੱਕ ਆਹ ਲਾਇਆ ਹਨਾ। ਇਹ ਸਾਰੀਆਂ ਕਿਆਰੀਆਂ ਮੈਂ ਡੂੰਘੀਆਂ ਕਰਾਈਆਂ। ਲੋ ਸਾਡਾ ਮਾਲੀ ਜੀ ਆਪਣਾ। ਇੱਕ ਆ ਵੀ ਲਾਇਆ, ਚਾਰ ਹੋ ਗਏ ਹਨਾ, ਮੈਨੂੰ ਲੱਗਿਆ ਕਿ ਦੋ ਤਿੰਨ। ਹਾਂ, ਚਾਰ ਹੋ ਗਏ ਬੂਟੇ। ਤੇ ਐਦਾਂ ਦਾ ਹੋ ਜਾਣਾ। ਦੇਖੋ, ਦਿਖਾਉਣੀ ਆ ਤੁਹਾਨੂੰ ਮੈਂ। ਮੈਂ ਤੇ ਮੇਰਾ ਗਾਰਡਨ। ਧਨੀਏ ਨੂੰ ਪਾਣੀ ਲਾਉਂਗੀ, ਰਾਤ ਨੂੰ ਲਾਉਂਗੀ, ਹੁਣ ਨਹੀਂ ਪੰਗਾ ਲਾਉਂਗੀ। ਆਹ ਦੇਖੋ, ਮੈਨੂੰ ਲੱਗਦਾ ਨਾ ਮੈਂ ਇਹਦਾ ਕੋਈ ਸ਼ਰਬਤ ਵਗੈਰਾ ਬਣਾ ਲਵਾਂ। ਹੁਣ ਤਾਂ ਇਹ ਮੁਰਝਾ ਜੇ ਗਏ, ਗਿਰੇ ਜਾਣੇ ਨੀਚੇ। ਸ਼ਾਮ ਨੂੰ ਦੇਖੂੰਗੀ। ਹੁਣ ਮੇਰਾ ਕੰਮ ਦਾ ਟਾਈਮ ਆਫ ਹੋ ਗਿਆ, ਹੁਣ ਮੇਰਾ ਵੀਡੀਓ ਦਾ ਕੰਮ ਸ਼ੁਰੂ ਹੈ ਦੁਪਹਿਰ ਨੂੰ। ਹੁਣ ਮੈਂ ਤਾਂ ਗਿਰੇ ਚੱਲੀ ਸੀ ਭਾਈ। ਹਾਂ, ਮਾਲੀ ਦੀ ਖੁਰਪੀ ਆ, ਦੇਖੀਏ, ਘੈਂਟ ਆ ਬੜੀ। ਆ ਦੇਖੋ, ਮੈਂ ਤੁਹਾਨੂੰ ਦਿਖਾਉਣੀ ਆ ਜਿੱਥੇ ਪੇਂਟ ਵੀ ਕਰਨਾ, ਠੀਕ ਆ। ਹੁਣ ਮੈਂ ਅੰਦਰ ਆ ਗਈ ਹਾਂ। ਮੈਂ ਸੋਚਿਆ ਸੀ ਨਾ ਵੀ ਹਲੇ ਨਹੀਂ ਕਰਾਉਂਦੇ ਵੀ, ਪਰ ਬੁਰਾ ਹੀ ਹਾਲ ਬਹੁਤ ਹੈ, ਕਿਆ ਕਰੀਏ। ਵੜਦੇ ਸਾਰੇ ਹੀ ਇੰਪ੍ਰੈਸ਼ਨ ਜਾਂ ਕਿਆ ਕਹਿੰਦੇ ਹੁੰਦੇ ਆ, ਦੇਖੋ ਇਹ ਵੜਦੇ ਸਾਰੇ ਇੰਪ੍ਰੈਸ਼ਨ ਜਿਹਾ ਖਰਾਬ ਹੁੰਦਾ ਸੀ। ਸੋ ਮੈਂ ਸੋਚਿਆ ਵੀ ਥੋੜੀ ਜਿਹੀ ਟੱਚਿੰਗ ਫਚਿੰਗ ਕਰਵਾਈ ਲੈਂਦੀ ਆ। ਹੁਣ ਮੈਂ ਤੁਹਾਨੂੰ ਦਿਖਾਨੀ ਕਿੰਨਾ ਬੁਰਾ ਹਾਲ। ਥੋੜਾ ਜਿਹਾ ਨਾ ਇੱਕ ਦਿਨ ਲਗਾ ਦੂਗਾ ਬਸ, ਹਨਾ। ਅੱਜ ਇਹ ਪੁੱਟੀ ਕਰੂਗਾ ਤੇ ਮੈਂ ਕਲਰ ਸ਼ਾਮ ਨੂੰ ਇਹਨੂੰ ਲਿਆ ਕੇ ਦਊਂਗੀ ਮੈਚ ਕਰਕੇ, ਨਾਲ ਇਹਦੇ ਆਹ ਸੈਂਪਲ ਜਿਹਾ ਲੈ ਜਾਂਗੇ ਆਪਾਂ। ਤੇ ਇੱਕ ਆਹ ਕਰਵਾਉਣਾ ਜਿਹਾ ਉਤਰਿਆ ਹੋਇਆ, ਮਤਲਬ ਕਿ ਜਿੱਥੇ ਜਿੱਥੇ ਉਤਰਿਆ ਹੋਇਆ ਨਾ, ਉਹ ਕਰਵਾਉਂਗੀ। ਆ ਦੇਖੋ ਕਿੰਨਾ ਬੁਰਾ ਲੱਗਦਾ। ਇਹ ਵੀ ਥੋੜਾ ਜਿਹਾ ਐਵੇਂ ਐਵੇਂ ਕਰਕੇ ਲੈ ਜੂੰਗੀ ਨਾ ਮੈਂ, ਥੋੜਾ ਬਹੁਤਾ ਐਦਾਂ ਬਣਵਾ ਕੇ ਲਿਆਉਣਾ ਪੈਂਦਾ ਰੰਗ। ਇਹ ਮੈਂ ਸ਼ਾਮ ਨੂੰ ਜਾਊਂਗੀ ਨਾ ਜਦੋਂ ਮਾਰਕੀਟ, ਤੇ ਨਾਲੇ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਉਂਦੇ ਹੁੰਦੇ, ਨਾਲੇ ਆਪਣਾ ਤੇ ਜੋ ਕੋਈ ਸਮਾਨ ਆ ਉਹ ਲਿਆਉਂਗੀ, ਠੀਕ ਆ। ਇਹ ਤਾਂ ਮੈਂ ਲੈ ਚੱਲਦੀ ਹਾਂ, ਪੋਲੀਥੀਨ 'ਚ ਪਾ ਲੈਂਦੀ ਹਾਂ। ਇੱਕ ਆਹ ਨਹੀਂ ਰਹਿੰਦਾ ਅੰਬਾਲੇ 'ਚ, ਦੇਖੋ ਕਿੰਨਾ ਬੁਰਾ ਹਾਲ ਹੈ ਨਾ। ਮਤਲਬ ਜਿੱਥੇ ਜਿੱਥੇ ਥੋੜਾ ਹਲੇ ਹੁਣ ਕਰਾਇਆ ਸੀ, ਦੇਖੋ ਹਲੇ ਦਰਵਾਜ਼ਾ ਬੰਦ ਕਰਕੇ ਦਿਖਾਉਂਦੀ ਹਾਂ। ਇੱਥੇ ਪਿੰਕ ਕਲਰ, ਇਹ ਪਿੰਕ ਪੱਟੀ ਜਿਹੀ ਲੈ ਲਾਂਗੇ ਆਪਾਂ, ਇਹਦੇ ਨਾਲ ਦਾ ਬਣਵਾ ਕੇ ਲਿਆਵਾਂਗੇ। ਪਿੰਕ ਆ, ਵਾਈਟ ਨਹੀਂ ਹੈਗਾ। ਕੈਮਰੇ 'ਚ ਆ। 100 ਰੁਪਏ ਦੇਣੇ ਆ। ਗੁਲਾਬ ਦੇ ਬੂਟੇ ਨਹੀਂ ਲਿਆਂਦੇ ਦੋ ਤਿੰਨ, ਪਹਿਲਾਂ ਮੈਂ ਦੇ ਦਿੱਤੇ ਸੀ ਥੋੜੇ ਜਿਹੇ, ਉਹ ਦੇ ਦੇਵਾਂ। ਫਿਰ ਆਪਾਂ ਤੁਹਾਨੂੰ ਹੋਰ ਦਿਖਾਉਣੀ ਆ ਗਾਰਡਨ ਦੀਆਂ ਕੋਈ ਗੱਲਾਂ ਦੱਸਦੇ। ਆਪਣਾ ਤਾਂ ਅਸੂਲ ਇਹ ਹੈਗਾ ਹੈ ਕਿ ਜਦੋਂ ਕਿਸੇ ਤੇ ਆਪਾਂ ਨੇ ਕੰਮ ਕਰਵਾਉਣਾ ਹੈ ਨਾ, ਲੈਣ ਦੇਣ ਦੀ ਗੱਲ ਕਰਦੀ ਆ, ਪੈਸੇ ਦੀ ਲੈਣ ਦੇਣ ਦੀ, ਤਾਂ ਅਗਲੇ ਨੂੰ ਮੰਗਣ ਦੀ ਜ਼ਰੂਰਤ ਨਾ ਪਵੇ, ਠੀਕ ਆ। ਤੇ ਆਪਾਂ ਹੁਣ ਮਾਲੀ ਦੇ ਪੈਸੇ ਦੇ ਆਈਏ। ਵੈਸੇ ਵੀ ਆਪਣਾ ਲੈਣ ਦੇਣ ਬਹੁਤ ਠੀਕ ਰੱਖੀਦਾ ਹੁੰਦਾ, ਜਾਂ ਕਿਸੇ ਤੇ ਪੈਸੇ ਲੈਣੇ ਆ ਤਾਂ ਉਹਨੂੰ ਬਿਨਾਂ ਮੰਗੇ ਨੂੰ ਨੌਬਤ ਨਹੀਂ ਆਣੀ ਚਾਹੀਦੀ ਵੀ ਅਗਲਾ ਆਪਣੀ ਚੀਜ਼ ਮੰਗੇ, ਕੋਈ ਚੀਜ਼ ਹੋਵੇ ਜਾਂ ਕੋਈ ਪੈਸਾ ਹੋਵੇ, ਦੇ ਦੇਣਾ ਚਾਹੀਦਾ। ਹੁਣ ਦੇਖੋ, ਮੈਨੂੰ ਪਤਾ ਹੈ ਕਿ ਮੈਂ ਤੇ ਕੰਮ ਕਰਵਾਇਆ ਹੈ। ਮੈਂ ਹੁਣ ਆਪਣਾ ਇਹਨੂੰ ਮੰਗਣ ਦੀ ਜ਼ਰੂਰਤ ਨਹੀਂ ਪੈਣੀ, ਮੈਂ ਦੇ ਦੇਣੇ। ਤੋ ਇਹ ਪੁੱਟੀ ਲਿਆਂਦੀ ਆ। क्या पूछ रहे थे?
छोटे का ब्याह पूछ रहा हूँ, कब तक होएगा?
ਲੈ, ਇਹਨੂੰ ਛੋਟੇ ਦੀ ਪਈ ਆ ਵਿਆਹ ਦੀ, ਪਹਿਲਾਂ ਤਾਂ ਸੈੱਟ ਹੋ ਜਾਈਏ। छोटे की शादी अब थोड़ी, अभी 2-3 साल तक करेंगे, ठीक है? हाँ, ਨਹੀਂ, ਇਹ ਆਪਾਂ ਨੇ ਜੋ ਪੁੱਟੀ ਕਰਵਾਉਣ ਲੱਗੀ ਆ ਨਾ, ਮੈਂ ਤਾਂ ਹੀ ਹੁਣ ਕਰਵਾਉਣ ਲੱਗੀ ਆ ਕਿ ਜਦੋਂ ਹੀ ਕਰਵਾਣੀ ਸੀ, ਪਰ ਹੁਣ ਹੈਗਾ ਟਾਈਮ ਲੰਬਾ ਤੇ ਹੁਣ ਆਪਾਂ ਥੋੜਾ ਜਿਹਾ ਟੱਚ। ਗੈਰੀ ਦਾ ਵਿਆਹ ਪੁੱਛਦਾ ਸੀ, ਮੈਂ ਕਿਹਾ ਹਲੇ ਨਹੀਂ ਕਰਨਾ, ਹਲੇ ਥੋੜਾ ਸੈਟਿੰਗ ਜੀ ਹੋ ਜਾਈਏ, ਹਜੇ ਜਵਾਕ ਹੈ ਗੈਰੀ ਹਲੇ, ਤੇ ਹਲੇ ਥੋੜਾ ਵੱਡਾ ਹੋ ਜਾਵੇ। ਵੈਸੇ ਵੱਡਾ ਹੋ ਗਿਆ ਹਲੇ, ਉਹ ਥੋੜੀ ਵੱਡਾ ਹੋਇਆ ਹੈ, ਜਵਾਕ ਹੈ ਛੋਟਾ ਜਿਹਾ ਮੇਰਾ ਗੁੱਗੂ। ਕਰਾਂਗੇ ਵਿਆਹ ਉਹਦਾ ਵੀ, ਵਧੀਆ ਕਰਾਂਗੇ, ਹਨ। ਜ਼ਿੰਮੇਵਾਰੀ ਨਿਭਾਣੇ ਜੋਗਾ ਹੋ ਜਾਵੇ, ਹਨਾ। ਤਾਂ ਮੈਂ ਕੁਛ ਲੈਣ ਆਈ ਸੀ, ਇੱਕ ਮਿੰਟ। ਲਓ ਜੀ, ਮਾਲੀ ਦਾ ਅੱਜ ਤੱਕ ਨਾਮ ਨਹੀਂ ਮੈਨੂੰ ਪਤਾ। भैया, नाम क्या है? हाँ, राकेश। फिर भूल जाना मैं।
मेरा डाल दिए ना?
क्या?
मेरा भी बना दिए?
हाँ, आपका भी बना दिया वीडियो। हाँ, आपको फेमस कर देना है भाई। किसी ਨੇ ਵੀ ਰੰਗ ਰੁੰਗ ਕਰਵਾਣਾ ਹੋਵੇ ਤਾਂ ਇਹ ਸਾਡਾ ਪੇਂਟਰ ਹੈ, ਬਹੁਤ ਭੰਗੂ ਸਾਹਿਬ ਦਾ ਪੇਂਟਰ ਹੈ ਪੁਰਾਣਾ, ਹੈ ਨਾ। ਉਹ ਬਹੁਤ ਸੋਹਣਾ ਰੰਗ ਕਰਦਾ ਹੈ, ਵਧੀਆ ਬੰਦੇ ਆ, ਸਾਰਾ ਸਟਾਫ ਇਹਦਾ ਠੀਕ ਆ, ਵਧੀਆ ਆ। ਸਾਰੀ ਕੋਠੀ ਪੇਂਟ ਇਹਨੇ ਕਰੀ ਆ। ਅੱਗੇ ਵੀ ਇਹੀ ਕਰੇਗਾ ਜੇ ਠੀਕ ਠਾਕ ਕੰਮ ਕਰੇਗਾ, ਹਨਾ। ਤੋ ਨਹੀਂ ਤਾਂ ਨਾ ਮੈਂ ਕਰਵਾਉਂਗੀ ਨਹੀਂ, ਮੈਂ ਢੀਠ ਵੀ ਬਹੁਤ ਹੁੰਦੀ ਆ ਫਿਰ, ਹਨਾ। ਜੇ ਤਿੰਨ ਪੰਜ ਕੀਤੇ ਤੇ ਫਿਰ ਆਪਾਂ ਕੰਮ ਵੀ ਨਹੀਂ ਕਰਵਾਉਂਦੇ।
ये कैसे निकलेंगे वीडियो यूट्यूब पे?
ਆਪਾਂ ਹੁਣ ਝਾੜੂ ਵੱਜ ਗਿਆ ਪਾਰਕ 'ਚ, ਗਾਰਡਨ 'ਚ ਸਾਰਾ ਵਧੀਆ ਮਾਲੀ ਨੇ ਕਰਤਾ ਕੰਮ। ਤੇ ਇਹਨੂੰ ਪਾਣੀ ਕਦ ਲਾਵਾਂ ਕੱਲ੍ਹ ਨੂੰ ਇਹਨਾਂ ਨੂੰ?
अभी दे के जाना।
अभी दे के जाओगे? ਠੀਕ ਹੈ। ਨਹੀਂ ਤਾਂ ਮੈਂ ਨਾ ਰਾਤ ਨੂੰ ਲਾ ਦਿੰਨੀ ਹੁੰਦੀ ਹਾਂ ਪਾਣੀ। ਸਾਰੇ ਬਹੁਤ ਵੈਰੀ ਨਾਈਸ ਆ, ਵਧੀਆ ਕੰਮ ਕਰਦੇ ਆ ਸਾਰੇ। ਤੇ ਉੱਥੇ ਜਦ ਝੂਲੇ 'ਚ ਬੈਠਦੇ ਆ ਨਾ, ਤਾਂ ਉੱਥੇ ਗਰਾਸ ਹੋ ਗਈ ਨਾ ਪੈਰਾਂ ਨਾਲ। ਇੱਧਰ ਧੁੱਪ ਨਹੀਂ ਆਉਂਦੀ ਤਾਂ ਹੋ ਜਾਂਦੀ ਹੈ। ਚਲੋ, ਗਾਰਡਨ ਦਾ ਤਾਂ ਕੰਮ ਹੋ ਗਿਆ, ਚਾਹ ਵੀ ਪਿਲਾਤੀ ਇਹਨਾਂ ਨੂੰ, ਸਾਰੇ ਕੰਮ ਹੋ ਗਏ। ਹੁਣ ਦੇਖਦੇ ਹਾਂ ਆਪਾਂ ਨਾ, ਜੇ ਆਪਾਂ ਮਿਹਰ ਮਿਲਦੀ ਆ, ਉਹਨੂੰ ਮੁਬਾਰਕਬਾਦ ਦੇ ਆਈਏ। ਟਿਕਣਾ ਥੋੜੀ ਹੁੰਦਾ ਮੈਨੂੰ। ਲਓ, ਇਹਨੇ ਆਪਣਾ ਕੰਮ ਸ਼ੁਰੂ ਕਰਤਾ, ਦੇਖੋ ਏਦਾਂ ਕਰਕੇ। मेहर, आ रही हूँ मैं, मुबारकबाद देती हूँ आके, ठीक है? आ रही हूँ मैं, 2 ਮਿੰਟ। ਇਹ ਸਾਡੀ ਨਾ ਸ਼ਬਾਨਾ ਹੈ, ਇਹਦੀ ਬੇਟੀ ਦਾ ਨਾਮ ਮਿਹਰ ਆ। ਤੇ ਪਹਿਲਾਂ ਮੈਂ ਤੁਹਾਨੂੰ, ਇਹ ਆਪਣਾ ਸਟਿਚਿੰਗ ਵਗੈਰਾ ਕਰ ਦਿੰਦੇ ਆ, ਕੱਪੜੇ ਕੁਪੜੇ ਸੈੱਟ ਕਰ ਦਿੰਦੇ ਆ। ਤੇ ਆਪਾਂ ਦੇਖੀਏ ਹਨਾ, ਇਹ ਬਹੁਤ ਵਧੀਆ ਹੋ ਗਿਆ। ਉਧਰ ਨਹੀਂ ਕਰਿਆ ਇਹਨਾਂ ਨੇ ਕੰਮ। ਬਸ ਮੈਨੂੰ ਧੁੱਪ 'ਚ ਘੁੰਮਣਾ, ਹੋਰ ਪੰਗੇ ਥੋੜੀ ਆ ਮੇਰੇ ਕੋਲ ਬਸ। ਆਹ ਦੇਖੋ, ਇਹ ਸਾਰੇ ਵਧੀਆ ਹੋ ਗਏ, ਉਧਰਲੀ ਸਾਈਡ ਨਹੀਂ ਹੋਇਆ। ओ भैया, वो कोना रह गया, वहाँ नहीं करना, मेन हाल नहीं डालना आपने? अच्छा, फिर तो ठीक है। ਮੈਨੂੰ ਲੱਗਿਆ ਕਿ ਸਾਡੀ ਭੈਣ ਜੀ ਕੰਮ ਕਰਾ ਰਹੀ ਹੈ। ਗਲੀਆਂ ਦਾ ਤੁਹਾਨੂੰ ਹਾਲ ਦੱਸਤਾ ਮੈਂ ਸਾਰਾ। ਤੇ ਹੁਣ ਆਪਾਂ ਚੱਲਦੇ ਹਾਂ ਇੱਧਰ। हाय शबाना, कहाँ है? अरे, ईद मुबारक। ऐसे ही बोलते हैं ना। क्या क्या, अच्छा, ये भी है, ठीक है, ठीक है, तो हम मिलेंगे भी यार, ऐसे मिलते हैं। ये ईद का मतलब क्या होता है, ये बताओ।
ईद का मतलब?
क्या होता है? त्योहार, त्योहार है।
हाँ जी।
ਵੀ ਗਿਲੇ ਸ਼ਿਕਵੇ ਦੂਰ ਕਰਨੇ हैं।
सब दुश्मनी मिटा दो आज।
ਅੱਛਾ, ਦੁਸ਼ਮਣੀ ਕਿਸੇ ਦੇ ਨਾਲ ਹੋਵੇ ਹੈ।
हो, आज खत्म हो जाता है सब कुछ।
ਲਓ ਜੀ, ਅੱਜ ਇਹਨਾਂ ਦੀ ਈਦ ਹੈ, ਤੋ ਅੱਜ ਜਿਹਤੇ ਝਗੜਾ ਝੁਗੜਾ ਹੋਇਆ, ਸਾਰਾ ਖਤਮ ਹੈ। ਚਲੋ, ਅੱਛਾ ਤਿਉਹਾਰ ਹੈ।
मन साफ, गले लग जाते हैं।
ਹਾਂ, ਗਲੇ ਲੱਗ ਜਾਂਦੇ। ਉਸ ਤੋਂ ਬਾਅਦ ਚਾਹੇ ਕੱਲ੍ਹ ਨੂੰ ਫਿਰ ਲੜਾਈ ਕਰ ਲਓ।
लड़ाई हो जाए।
ਠੀਕ ਆ। ਮਿਹਰ ਕਹਾਂ?
मेहर गई, फैक्ट्री आ रही है।
ਓਹੋ, ਮਿਹਰ ਤਾਂ ਰਹਿ ਗਈ, ਮੈਂ ਤਾਂ ਸਪੈਸ਼ਲ ਈਦ ਮੁਬਾਰਕ ਕਹਿਣ ਆਈ ਸੀ। ਇਹ ਅੱਜ, ਓਹੋ ਹੋ ਹੋ, ਕੀ ਬਾਤ ਹੈ ਮਿਹਰ, ਈਦ ਮੁਬਾਰਕ। ਇਹ ਸਾਡੀ ਮਿਹਰ ਹੈ। ਉੱਥੇ ਖੜ, ਸੂਟ ਦੇਖੀਏ ਤੇਰੇ ਸਾਹਮਣੇ ਖੜ, ਕਿੰਨਾ ਸੋਹਣਾ ਸੂਟ ਪਾਇਆ ਹੋਇਆ। ਕਿਹਨੇ ਸਟਿਚਿੰਗ ਕਰੀ ਹੈ?
ਮੰਮਾ ਨੇ।
ਵਾਹ, ਦੇਖੋ ਜੀ, ਫੇਰ ਤੋਂ ਈਦ ਮੁਬਾਰਕ। ਹਾਂ, ਏਦਾਂ ਹੀ ਬੋਲਦੇ ਨਾ? ਠੀਕ ਆ। ਸ਼ਬਾਨਾ ਦੀ ਬੇਟੀ ਹੈ, ਹਨਾ? ਕਹਿੰਦੀ ਰੁਕ ਜਾ, ਰੁਕ ਜਾ, ਵਾਲ ਸੈੱਟ ਕਰ ਲਓ। ਤੇ ਇਹ ਸਾਡੀ ਸ਼ਬਾਨਾ ਦੀ ਬੇਟੀ ਮਿਹਰ ਆ, ਠੀਕ ਆ? ਤੇ ਇਹ ਮੇਰੀ ਵੀਡੀਓ ਫੁੱਲ ਦੇਖਦੀ ਆ, ਪਰ ਦੇਖਦੀ ਨਹੀਂ ਹੈਗੀ ਵੈਸੇ, ਮੈਨੂੰ ਕਹਿ ਦਿੰਦੀ ਆ।
देखती हूँ, मैं देखती हूँ।
ਠੀਕ ਆ, ਅੱਜ ਇਹਨਾਂ ਦਾ ਤਿਉਹਾਰ ਆ ਤੇ ਅੱਜ ਇਹਨੇ ਨਵਾਂ ਸੂਟ ਪਾਇਆ ਹੋਇਆ, ਇਹਦੀ ਮੰਮਾ ਨੇ ਸਟਿਚ ਕੀਤਾ ਹੋਇਆ ਹੈ ਹਨਾ। ਤੋ ਅੱਜ ਦਾ ਦਿਨ ਇਹ ਗਲੇ ਗੁਲੇ ਮਿਲਦੇ ਆ ਹਨਾ, ਹਨਾ। ਚਲੋ ਆਪਾਂ ਮਿਲ ਲੈਂਦੇ ਆ, ਠੀਕ ਆ। ਆਪਾਂ ਸਾਰੇ ਧਰਮਾਂ ਦਾ ਸਨਮਾਨ ਕਰਦੇ ਆ ਜੀ, ਠੀਕ ਆ। ਤੇ ਹਾਂ, ਹੈਂ?
ਅਗੇਨ ਈਦ ਮੁਬਾਰਕ। ਈਦ ਮੁਬਾਰਕ।
ਈਦ ਮੁਬਾਰਕ, ਈਦ ਮੁਬਾਰਕ।
हो जाएगा जी।
गेंदा भी खत्म हो जाए, अगली बार बताऊंगी इसका, हाँ। तो ਮਿਹਰ ਸਾਡੇ ਵਾਸਤੇ ਕੀ ਲੈ ਕੇ ਆਈ ਹੈ?
ਖੀਰ।
ਖੀਰ, ਪਕੌੜੇ ਵੀ ਆ, ਹਨਾ? ਤੋ ਚਲੋ ਕੋਈ ਨਹੀਂ, ਰਸੋਈ ਚ ਰੱਖ ਦੇ, ਇਹਨਾਂ ਦਾ ਤਿਉਹਾਰ ਆ ਨਾ। ਤੇ ਇਹਨਾਂ ਦੇ ਮਿੱਠਾ ਹੀ ਬਣਾਉਂਦੇ ਹੁੰਦੇ ਤੁਸੀਂ? ਤੇ ਪਕੌੜੇ ਕਦੇ ਬਣਾਏ ਆ?
ਵੈਸੇ ਸ਼ੌਕ ਦੀ।
ਅੱਛਾ, ਤੇ ਇਹਨਾਂ ਦਾ ਤਿਉਹਾਰ ਆ, ਰੱਖ ਦੇ, ਮੈਂ ਆਰਾਮ ਨਾਲ ਜ਼ਰੂਰ ਖਾਊਂਗੀ, ਠੀਕ ਆ? Thank you so much. ਲੈ ਠੀਕ ਆ, ਚਲੋ ਅੱਜ ਦਾ ਬਲੌਗ ਦੀ ਸਮਾਪਤੀ ਮਿਹਰ ਕਰੇਗੀ।
आप आंटी की वीडियो को लाइक, फॉलो, शेयर जरूर करना। ये बहुत अच्छे व्लॉग्स बनाते हैं। Thank you.
Okay, bye ਜੀ, ਈਦ ਮੁਬਾਰਕ ਸਾਰਿਆਂ ਨੂੰ।